ਸਿੰਘ ਸਿਰ ਕਟਵਾਉਣੋਂ ਨਹੀਂ ਡਰਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਦੁਨੀਆ ਕਲਮੇ ਪੜ੍ਹਦੀ ਏ ਉਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਸਵਾਗਤ, ਮੈਂ ਹਰਸ਼ਪਾਲ ਸਿੰਘ, ਤੁਸੀਂ ਦੇਖ ਰਹੇ ਹੋ N R I today. ਕੌਮੀ ਯੋਧਿਆਂ ਦੇ ਇਤਿਹਾਸ ਲਿਖੇ ਜਾਣਗੇ ਤੇ ਉਹਨਾਂ ਦੀਆਂ ਬਰਸੀਆਂ ਵੀ ਹਰ ਸਾਲ ਮਨਾਈਆਂ ਜਾਣਗੀਆਂ, ਪਰ ਕਦੇ ਸੋਚੋ ਉਹ ਬੁੱਚੜੋ, ਕਦੇ ਸੋਚੋ ਕਿ ਤੁਹਾਨੂੰ ਤਾਂ ਕਦੀ ਕਿਸੇ ਨੇ ਯਾਦ ਵੀ ਨਹੀਂ ਕਰਨਾ। ਲੋਕਾਂ ਨੇ ਤੁਹਾਨੂੰ ਗਾਲਾਂ ਤਾਂ ਕੱਢਣੀਆਂ ਨੇ, ਪਰ ਕਦੀ ਕਿਸੇ ਨੇ ਬਰਸੀ ਨਹੀਂ ਮਨਾਉਣੀ। ਇਹ ਜੋ ਜ਼ਾਲਿਮ, ਬੇਦਰਦ, ਬੇਰਹਿਮ ਪੁਲਿਸ ਅਫਸਰ ਹੁੰਦੇ ਨੇ ਜਾਂ ਸਰਕਾਰੀ ਕੁਰਸੀ ਤੇ ਹੁੰਦੇ ਨੇ, ਕਹਿਰ ਕਰਦੇ ਨੇ, ਸਮੁੱਚੀ ਮਨੁੱਖਤਾ ਨੂੰ ਸ਼ਰਮਸਾਰ ਕਰਦੇ ਨੇ, ਵਰਦੀ ਦਾਗਦਾਰ ਕਰਦੇ ਨੇ। ਸੋ ਐਸੇ ਲੋਕਾਂ ਦੀਆਂ ਕਦੀ ਕੋਈ ਬਰਸੀਆਂ ਨਹੀਂ ਮਨਾਉਂਦਾ, ਇਹਨਾਂ ਨੂੰ ਯਾਦ ਵੀ ਕੋਈ ਨਹੀਂ ਕਰਦਾ। ਸੋ ਇਹਨਾਂ ਲੋਕਾਂ ਨੂੰ ਲੋਕ ਬੁੱਚੜ ਦੇ ਨਾਂ ਨਾਲ ਪੁਕਾਰਦੇ ਨੇ, ਕਹਿੰਦੇ ਨੇ, ਮੂੰਹ ਤੇ ਵੀ ਕਹਿੰਦੇ ਨੇ ਤੇ ਪਿੱਠ ਪਿੱਛੇ ਵੀ ਕਹਿੰਦੇ ਨੇ। ਪਰ ਇੱਥੇ ਹੁਣ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ ਕਿ ਪਟਿਆਲੇ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇੱਕ ਪਾਸੇ ਇੱਕ ਸਿਰਲੱਥ ਸਿੰਘ ਸੂਰਮਾ ਹੈ ਤੇ ਦੂਜੇ ਪਾਸੇ ਹੈ ਸੂਬਾ ਸਰਹੰਦ। ਇਹਨਾਂ ਦੋਨਾਂ ਦੀ ਟੱਕਰ ਹੋ ਗਈ ਹੈ। ਇਹਨਾਂ ਦੋਵਾਂ ਦੀ ਟੱਕਰ ਹੋਈ ਕਿਉਂ ਤੇ ਟੱਕਰ ਦਾ ਨਤੀਜਾ ਕੀ ਨਿਕਲਿਆ, ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੌਮ ਦੇ ਆ ਜਿਹੜੇ ਹੁਣ ਦੋ ਸ਼ੇਰ ਨੇ ਨਾ ਸਾਈਡ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਕੌਮ ਦੇ ਇਹ ਨੇ ਉਹ ਦੋ ਸ਼ੇਰ ਜੋ ਕਰਦੇ ਨੇ ਬੁੱਚੜਾਂ ਨੂੰ ਢੇਰ। ਕੌਮ ਦੇ ਲਈ ਇਹ ਹੀਰੇ ਨੇ ਤੇ ਬੁੱਚੜਾਂ ਲਈ ਇਹ ਕਾਲ ਨੇ, ਕਿਸੇ ਕਾਲ ਤੋਂ ਘੱਟ ਨਹੀਂ। ਜਿਹੜੇ ਵੀ ਬੁੱਚੜ ਨੇ, ਜਦੋਂ ਦੋਨਾਂ ਦਾ ਨਾਂ ਸੁਣਦੇ ਨੇ ਉਹ ਸਮਝ ਜਾਂਦੇ ਨੇ ਵੀ ਇਹ ਉਹ ਬੰਦੇ ਨੇ ਜਿਹਨੇ ਸੂਰੀ ਤੇ ਪੂਲੇ ਵਰਗਿਆਂ ਨੂੰ ਟੰਗਤਾ ਸੀ ਤੇ ਹੁਣ ਸੂਬੇ ਸਰਹੰਦ ਨੂੰ ਵੀ ਬਹੁਤ ਗੰਭੀਰ ਜ਼ਖਮੀ ਇਹਨਾਂ ਨੇ ਕਰ ਦਿੱਤਾ। ਸੋ ਕੌਮ ਦੇ ਇਹ ਜੋ ਦੋ ਸ਼ੇਰ ਨੇ ਬੁੱਚੜਾਂ ਨੂੰ ਕਰਦੇ ਢੇਰ ਨੇ। ਅਸੀਂ ਇੱਥੇ ਦੱਸਣਾ ਚਾਹੁੰਦੇ ਕਿ ਬੇਰਹਿਮ, ਨਿਰਦਈ ਤੇ ਬੁੱਚੜਾਂ ਦਾ ਬੁੱਚੜ ਪੂਲਾ, ਪੂਲੇ ਨਿਹੰਗ ਦੇ ਬਾਰੇ ਤਾਂ ਜਾਣਦੇ ਹੋ, ਉਹਨੂੰ ਬੁੱਚੜਾਂ ਦਾ ਬੁੱਚੜ ਵੀ ਕਿਹਾ ਜਾਂਦਾ, ਬਹੁਤ ਹੀ ਬੇਰਹਿਮ, ਬਹੁਤ ਹੀ ਨਿਰਦਈ। ਸੋ ਉਸ ਬੁੱਚੜਾਂ ਦੇ ਬੁੱਚੜ ਨੂੰ ਨਰਕਾਂ ਦੀ ਟਿਕਟ ਕਟਾਉਣ ਵਾਲਾ, ਯਾਨੀ ਕਿ ਉਹਦੀ ਨਰਕਾਂ ਦੇ ਧੁਰ ਤੱਕ ਪਹੁੰਚਾਉਣ ਵਾਲਾ ਇਹ ਹੈ ਨਵਤੇਜ ਸਿੰਘ ਗੁੱਗੂ, ਗੁੱਗੂ ਵੀਰ, ਜਿਹਨੂੰ ਲੋਕ guggudon ਦੇ ਨਾਂ ਨਾਲ ਨਾਂ ਨਾਲ ਵੀ ਜਾਣਦੇ ਨੇ। ਤੇ ਇਹ ਦੂਸਰਾ ਸਿੰਘ ਉਹ ਸਿੰਘ ਹੈ ਜਿਸ ਦਾ ਨਾਂ ਹੈ ਸੰਦੀਪ ਸਿੰਘ ਸੰਨੀ, ਜਿਸ ਨੇ ਇਸ ਤੋਂ ਪਹਿਲਾਂ ਸੂਰੀ ਦਾ ਕਤਲ ਕੀਤਾ ਸੀ, ਸ਼ਿਵ ਸੈਨਾ ਆਗੂ ਸੀ, ਜਿਹਦੀ ਕੜਵਾਹਟ ਭਰੀ ਲਫ਼ਜ਼ਾਂ ਦੇ ਨਾਲ ਲੋਕਾਂ ਦੇ ਹਿਰਦੇ ਵਲੂੰਧਰੇ ਜਾਂਦੇ ਸੀ। ਪਰ ਇਹਦੇ ਨਾਲ ਹੀ ਜਿਹਨੇ ਆਪਣੇ ਆਪ ਨੂੰ ਆਪੇ ਹੀ ਸੂਬੇ ਸਰਹੰਦ ਦਾ ਖਿਤਾਬ ਦਿੱਤਾ ਸੀ, ਉਹ ਸੀ ਉਸ ਸਮੇਂ ਦਾ ਪੁਲਿਸ ਅਫਸਰ ਸੂਬਾ ਸਿੰਘ। ਉਹ ਸੂਬਾ ਸਿੰਘ ਬੜਾ ਮਾਣ ਮਹਿਸੂਸ ਕਰਦਾ ਸੀ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾ ਕੇ। ਸੋ ਉਸ ਸੂਬੇ ਸਰਹੰਦ ਦਾ ਬ੍ਰੇਨ ਡੈਡ ਕਰਨ ਵਾਲੇ ਸੰਦੀਪ ਸੰਨੀ ਦੀਆਂ ਇਹ ਜਿਹੜੀਆਂ ਸਾਈਡ ਤੇ ਲੱਗੀਆਂ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸੰਦੀਪ ਸੰਨੀ ਤੇ ਨਵਤੇਜ ਗੁੱਗੂ ਨੇ। ਤਾਂ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਸੂਬੇ ਸਰਹੰਦ ਨੇ ਜਿਹੜੇ ਮਾਸੂਮ ਸੈਂਕੜੇ ਨੌਜਵਾਨਾਂ ਨੂੰ, ਬੇਦੋਸ਼ੀਆਂ ਨੂੰ ਕੋਹ ਕੋਹ ਕੇ ਬੁਰੇ ਤਰੀਕੇ ਦੇ ਨਾਲ ਜ਼ੁਲਮ ਕਰ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਤੇ ਅੱਜ ਉਹਨਾਂ ਦੀਆਂ ਅੰਬਰਾਂ ਦੇ ਵਿੱਚ ਬੈਠੀਆਂ ਜਿਹੜੀਆਂ ਰੂਹਾਂ ਨੇ ਨਾ, ਉਹ ਸੰਦੀਪ ਸਿੰਘ ਸੰਨੀ ਨੂੰ ਅਸੀਸਾਂ ਜ਼ਰੂਰ ਦੇ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਜੈਕਾਰੇ ਵੀ ਲਗਾ ਰਹੀਆਂ ਹੋਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ, ਬੇਰਹਿਮ ਤਰੀਕੇ ਦੇ ਨਾਲ ਇਹਦੇ ਦਾਸਤਾਨਾਂ ਜਦੋਂ ਅਸੀਂ ਪਰਿਵਾਰਾਂ 'ਚ ਜਾਂਦੇ, ਜਦੋਂ ਉਹ ਲੋਕ ਦੱਸਦੇ ਨੇ ਨਾ ਸੂਬੇ ਸਰਹੰਦ ਦੀਆਂ ਕਰਤੂਤਾਂ, ਉਹ ਕਾਲੀਆਂ ਕਰਤੂਤਾਂ, ਉਹ ਕਹਿਰਵਾਨ ਕਰਤੂਤਾਂ, ਤਾਂ ਰੌਂਗਟੇ ਖੜੇ ਹੋ ਜਾਂਦੇ ਨੇ, ਰੂਹਾਂ ਕੰਬ ਜਾਂਦੀਆਂ ਨੇ। ਸੋ ਐਸੇ ਅਫਸਰਾਂ ਨੂੰ ਬੁੱਚੜ ਨਾ ਕਹੀਏ ਤਾਂ ਕੀ ਕਹੀਏ? ਇਹ ਜੇਲ੍ਹਾਂ 'ਚ ਐਵੇਂ ਨਹੀਂ ਗਏ, ਕਾਨੂੰਨ ਨੇ ਕੱਲੇ ਨੇ। ਇਹਨਾਂ ਨੂੰ ਵੀ ਕਿਸੇ ਪੁਲਿਸ ਅਫਸਰ ਨੇ ਹੀ ਇਹਨਾਂ ਦੀ ਐਫ ਆਈ ਆਰ ਦਰਜ ਕੀਤੀ, ਇਹਨਾਂ ਦੀ ਤਫਤੀਸ਼ ਕੀਤੀ ਔਰ ਇਸ ਬੁੱਚੜ ਅਫਸਰ ਨੂੰ ਜੇਲ੍ਹਾਂ ਤੱਕ ਡੱਕਿਆ। ਸੋ ਇਸ ਕਰਕੇ ਇਹਨਾਂ ਨੂੰ ਹੁਣ ਬੁੱਚੜ ਕਹਿਣਾ ਤਾਂ ਬਣਦਾ ਹੈ। ਤਾਂ ਬੁੱਚੜ ਨਾ ਕਹਿਣ ਤੇ ਹੋਰ ਕੀ ਕਹਿਣ, ਜਿਨ੍ਹਾਂ ਨੇ ਨਿਰਦੋਸ਼ ਬੇਗੁਨਾਹ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਸ਼ਹੀਦ ਵੀ ਕੀਤਾ ਤੇ ਕਈ ਘਰ ਉਜਾੜ ਦਿੱਤੇ ਸੀ ਇਹਨਾਂ ਲੋਕਾਂ ਨੇ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਕੱਲ੍ਹ ਤੋਂ ਬਹੁਤ ਸਾਰੇ ਐਸੇ ਘਰ ਨੇ ਜਿਨ੍ਹਾਂ ਘਰਾਂ ਨੂੰ ਸੂਬੇ ਸਰਹੰਦ ਨੇ ਬੁਰੇ ਤਰੀਕੇ ਨਾਲ ਬਰਬਾਦ ਕੀਤਾ ਸੀ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਤੱਕ ਦਾ ਨਾਸ ਕਰ ਦਿੱਤਾ ਸੀਗਾ। ਸੋ ਉਹਨਾਂ ਘਰਾਂ ਦੇ ਵਿੱਚ ਉਹਨਾਂ ਬਜ਼ੁਰਗਾਂ ਦੇ ਕਹਿੰਦੇ ਨੇ ਕਿ ਸੀਨਿਆਂ 'ਚ ਠੰਡ ਪੈ ਗਈ ਹੈ ਜਦ ਤੋਂ ਉਹਨਾਂ ਨੇ ਸੁਣਿਆ ਕਿ ਸੂਬੇ ਸਰਹੰਦ ਦਾ ਬ੍ਰੇਨ ਕਿਸੇ ਨੇ ਡੈੱਡ ਕਰ ਦਿੱਤਾ ਹੈ। ਉਹ ਸਾਰੇ ਦੁਆਵਾਂ ਦੇ ਰਹੇ ਨੇ ਸੰਦੀਪ ਸਿੰਘ ਸੰਨੀ ਨੂੰ, ਅਸੀਸਾਂ ਵੀ ਦੇ ਰਹੇ ਨੇ। ਪਰ ਇੱਧਰ ਸੰਦੀਪ ਸਿੰਘ ਸੰਨੀ ਦਾ ਭਰਾ ਹਰਦੀਪ ਸਿੰਘ, ਸੋ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਵੱਡਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਆਖਿਰ ਜੇਲ੍ਹ ਦੇ ਵਿੱਚ ਘਟਨਾ ਕੀ ਵਾਪਰਦੀ ਹੈ। ਉਹਨਾਂ ਦੇ ਮੁਤਾਬਕ, ਉਹਨਾਂ ਜੋ ਵੀਡੀਓ ਜਾਰੀ ਕੀਤੀ ਹੈ ਉਹਦੇ ਮੁਤਾਬਕ ਜਿਹੜੇ ਸੰਦੀਪ ਸਿੰਘ ਸੰਨੀ ਹੈ ਇਹਨਾਂ ਦੇ ਉੱਤੇ ਪੁਲਿਸ ਅਫਸਰਾਂ ਨੇ ਹਮਲਾ ਕੀਤਾ ਸੀ, ਯਾਨੀ ਕਿ ਉਹਨਾਂ ਵੱਲੋਂ ਹਮਲਾ ਹੁੰਦਾ ਤਾਂ ਆਪਣੇ ਬਚਾਅ ਦੇ ਵਿੱਚ ਸੰਦੀਪ ਸਿੰਘ ਸੰਨੀ ਜਿਹੜਾ ਹੈ ਆਪਣਾ ਬਚਾਅ ਕਰਦੇ ਹੋਏ ਜਦੋਂ ਇਹਨਾਂ ਦੇ ਨਾਲ ਭਿੜਦਾ ਤਾਂ ਉਸ ਸਮੇਂ ਸੂਬਾ ਸਰਹੰਦ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ। ਔਰ ਇਹਦੀ ਸੱਚਾਈ ਕੀ ਹੈ ਇਹ ਤਾਂ ਜਾਂਚ ਦੇ ਵਿੱਚ ਪਤਾ ਚੱਲੇਗਾ, ਪਰ ਉਹਨਾਂ ਦੇ ਭਰਾ ਦਾ ਇਹੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਸੰਦੀਪ ਸਿੰਘ ਸੰਨੀ ਜਿਹੜਾ ਉੱਤੇ ਕੋਈ ਵੱਡਾ ਖਤਰਾ ਮੰਡਰਾ ਰਿਹਾ ਹੈ। ਸੰਗਤ ਦੇ ਅੱਗੇ ਉਹਨਾਂ ਅਪੀਲ ਕੀਤੀ ਹੈ ਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੋਂ ਇਸ ਤੋਂ ਇਲਾਵਾ ਨਵਤੇਜ ਸਿੰਘ ਗੁੱਗੂ ਕਿਹੜਾ ਕਰਨ ਜਾ ਰਹੇ ਨੇ ਵੱਡਾ ਕੰਮ, ਇਹੋ ਜਿਹਾ ਕਿਹੜਾ ਸੁਨੇਹਾ ਪਟਿਆਲੇ ਜੇਲ੍ਹ ਤੋਂ ਸੰਦੀਪ ਸਿੰਘ ਸੰਨੀ ਨੇ ਗੁੱਗੂ ਡਾਊਨ ਨੂੰ ਭੇਜਿਆ, ਨਵਤੇਜ ਸਿੰਘ ਗੁੱਗੂ ਨੂੰ ਭੇਜਿਆ, ਔਰ ਗੁੱਗੂ ਨੇ ਉਹਨਾਂ ਦੇ ਸੁਨੇਹੇ ਤੇ ਪਹਿਰਾ ਦਿੰਦੇ ਹੋਏ ਕਿਹੜਾ ਕੰਮ ਕਰਤਾ ਹੈ, ਆਓ ਜਾਣਦੇ ਹਾਂ ਤੇ ਦੇਖਦੇ ਹਾਂ ਤੇ ਸੁਣਦੇ ਹਾਂ ਹਰਦੀਪ ਸਿੰਘ ਤੇ ਨਵਤੇਜ ਸਿੰਘ ਗੁੱਗੂ ਦੀ ਜ਼ੁਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੰਦੀਪ ਸਿੰਘ ਦਾ ਭਰਾ ਹਰਦੀਪ ਸਿੰਘ ਆਪ ਸਭ ਸੰਗਤਾਂ ਨੇ ਜ਼ਰੂਰੀ ਬੇਨਤੀ ਸਾਂਝੀ ਕਰਨੀ ਸੀ ਕਿ ਭਾਈ ਸੰਦੀਪ ਸਿੰਘ ਜੀ ਉੱਤੇ ਜੋ ਬੁੱਚੜ ਅਫਸਰਾਂ ਨੇ ਅਟੈਕ ਕੀਤਾ ਸੀ, ਕਿ ਭਾਈ ਸੰਦੀਪ ਸਿੰਘ ਜੀ ਨੇ ਆਪਣਾ ਬਚਾਅ ਕਰਦੇ ਹੋਏ, ਜੋ ਬੁੱਚੜ ਅਫਸਰਾਂ ਵੱਲੋਂ ਬਚਾਅ ਕਰਦੇ ਹੋਏ ਆਪਣੇ ਆਪ ਨੂੰ ਬਚਾਇਆ, ਜਿਸ ਤਰ੍ਹਾਂ ਵੀ ਬਚਾਅ ਕਰ ਸਕਦੇ ਉਹਨਾਂ ਨੇ ਆਪਣਾ ਬਚਾਅ ਕੀਤਾ ਵਾ। ਕਿ ਹੁਣ ਪ੍ਰਸ਼ਾਸਨ ਵੱਲੋਂ, ਜੇਲ੍ਹ ਅਧਿਕਾਰੀ ਵੱਲੋਂ ਭਾਈ ਸੰਦੀਪ ਸਿੰਘ ਨਾਲ ਕਾਫੀ ਜ਼ਿਆਦਾ ਪ੍ਰਸ਼ਾਸਨ ਵੱਲੋਂ ਕਾਫੀ ਕੁੱਟਮਾਰ ਕੀਤੀ ਕਿ ਥਰਡ ਡਿਗਰੀ ਟੌਰਚਰ ਕੀਤਾ ਗਿਆ ਭਾਈ ਸੰਦੀਪ ਸਿੰਘ ਜੀ ਦੇ ਉੱਤੇ। ਆਪਾਂ ਸਾਰੇ ਸੰਗਤਾਂ ਨੂੰ ਅੱਗੇ, ਸਾਰੀ ਸਿੱਖ ਸੰਗਤ ਤੇ ਸਾਰੀ ਪੰਥਕ ਜਥੇਬੰਦੀਆਂ ਅੱਗੇ ਬੇਨਤੀ ਆ ਕਿ ਆਪਾਂ ਸਾਰੇ ਇਕੱਠੇ ਹੋਈਏ ਤਾਂ ਜੋ ਭਾਈ ਸੰਦੀਪ ਸਿੰਘ ਦੀ ਕੇਸ ਦੀ ਅਸੀਂ ਪੈਰਵਾਈ ਕਰ ਸਕੀਏ। ਸਾਰੀ ਸਿੱਖ ਸੰਗਤ ਨੂੰ, ਸਾਰੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਹਜੇ ਤੱਕ ਸਾਨੂੰ ਮੁਲਾਕਾਤ ਨਹੀਂ ਕਰਨ ਦੇ ਰਹੇ। ਉਹ ਨਹੀਂ ਚਾਹੁੰਦੇ ਕਿ ਇਹ ਪਰਿਵਾਰ ਨੂੰ ਇਹ ਹਾਲਾਤ ਕੋਈ ਜਾਣਨੇ ਜਾਂ ਜਾਣੂ ਕਰੀਏ ਭਾਈ ਸੰਦੀਪ, ਪਰ ਆਪਾਂ ਭਾਈ ਸੰਦੀਪ ਸਿੰਘ ਹਾਲਾਤਾਂ ਤੋਂ ਜਾਣੂ ਆ। ਅਸੀਂ ਆਪਣੇ ਭਾਈ ਸੰਦੀਪ ਸਿੰਘ ਦੀ ਜਾਣਕਾਰੀ ਲੈ ਚੁੱਕੇ ਹਾਂ ਕਿ ਭਾਈ ਸੰਦੀਪ ਸਿੰਘ ਦੇ ਹਾਲਾਤ ਕੀ ਨੇ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋਈਏ। ਸਾਰੀ ਸਿੱਖ ਜਥੇਬੰਦੀਆਂ ਨੂੰ, ਸਾਰੀ ਸੰਗਤ ਨੂੰ ਬੇਨਤੀ ਹੈ, ਆਪਾਂ ਇਕੱਠੇ ਹੋ ਕੇ ਭਾਈ ਸੰਦੀਪ ਸਿੰਘ ਕੇਸ ਦੀ ਪੈਰਵਾਈ ਕਰੀਏ। ਜੇ ਕਿਸੇ ਨੇ ਜਾਣਕਾਰੀ ਕੋਈ ਕੇਸ ਦੀ ਲੈਣੀ ਆ ਤੇ ਮੇਰਾ ਕੰਟੈਕਟ ਨੰਬਰ ਹੈ nine seven eight zero zero seven three four one eight, next number ਹੈ nine eight seven eight three six six zero three nine। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਕੱਠੇ ਹੋਈਏ। ਸਾਰੀ ਸੰਗਤ ਨੂੰ ਅਪੀਲ ਹੈ, ਸਿੱਖ ਜਥੇਬੰਦੀ ਨੂੰ ਅਪੀਲ ਹੈ ਕਿ ਆਪਾਂ ਇਕੱਠੇ ਹੋ ਕੇ ਕਿ ਆਪਾਂ ਭਾਈ ਸੰਦੀਪ ਸਿੰਘ ਕੇਸ ਦੀ ਪੈਰਵਾਈ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਐਂਬੂਲੈਂਸ ਆਪਣੇ ਆਪ ਦੇ ਵਿੱਚ ਇੱਕ ਖਾਸ ਆ। ਮਤਲਬ ਅਸੀਂ ਪਹਿਲਾਂ ਵੀ ਬੜੀਆਂ ਭੇਜੀਆਂ ਨੇ ਐਂਬੂਲੈਂਸਾਂ ਵੀ ਚਲੋ ਦਵਾਈਆਂ ਵਾਸਤੇ ਸੇਵਾ ਭੇਜੀ ਆ, ਪਰ ਆਹ ਜਿਹੜੀ ਐਂਬੂਲੈਂਸ ਆ, ਇਹ ਇਹ ਸਾਡਾ ਬੜਾ ਅਜੀਜ਼ ਵੀਰ, ਸਾਡੀ ਕੌਮ ਦਾ ਯੋਧਾ ਸਨੀ ਵੀਰ, ਜਿਹਨੇ ਕੌਮ ਦੇ ਜਿਹੜਾ ਸਾਡੀਆਂ ਮਾਵਾਂ, ਧੀਆਂ, ਭੈਣਾਂ ਨੂੰ, ਉਹਨਾਂ ਦੇ ਜਜ਼ਬਾਤਾਂ ਨੂੰ ਸੱਟ ਮਾਰਦਾ ਸੀ, ਸ਼ਿਵ ਸੈਨਾ ਦਾ ਸੂਰੀ, ਉਹਨੂੰ ਖਤਮ ਕਰਕੇ ਔਰ ਆਪ ਵੀਰ ਕੁਰਬਾਨੀ ਪਟਿਆਲਾ ਜੇਲ੍ਹ ਦੇ ਵਿੱਚ ਬੈਠਾ ਹੈ ਵੀਰ, ਔਰ ਅੰਦਰੋਂ ਸੁਨਾਹ ਘਲਾਇਆ, ਅੰਦਰੋਂ ਸੁਨਾਹ ਆਇਆ ਵੀ ਵੀਰ ਜੀ ਸਾਰੇ ਰਲ ਕੇ ਇੱਕ ਵਾਰ ਫਿਰ, ਮੇਰੀ ਵੀ ਇੱਛਾ ਵਾ ਮੇਰੇ ਦਿਲ ਦੀ ਕਿ ਮਤਲਬ ਇੱਕ ਵਾਰ ਤੁਸੀਂ ਦੁਬਾਰਾ ਜਾਓ ਔਰ ਇਹ ਸੇਵਾ ਕਰਕੇ ਆਓ। ਔਰ ਨਾਲ ਦੀ ਨਾਲ ਖਾਸ ਗੱਲ ਇਹ ਵੀ ਬਣ ਜਾਂਦੀ ਆ ਕਿ ਨਿਹੰਗ ਅਜੀਤ ਸਿੰਘ ਪੂਹਲਾ, ਜਿੱਦਾਂ ਵੀਰ ਜੀ ਨੇ ਦੱਸਿਆ ਕਿ ਗੁਮਟਾਲਾ ਜੇਲ੍ਹ ਦੇ ਵਿੱਚ ਅੱਗ ਲਾ ਕੇ ਉਹ ਜੀਂਦੇ ਨੂੰ ਖਤਮ ਕਰ ਦਿੱਤਾ, ਔਰ ਉਹ ਜਿਹੜੀ ਸੇਵਾ ਸੀਗੀ ਉਹ ਵਾਹਿਗੁਰੂ ਪ੍ਰਮਾਤਮਾ ਨੇ ਦਾਸ ਕੋਲੋਂ ਲਈ ਸੀਗੀ। ਤੇ ਚਲੋ ਵੀਰ, ਇਹ ਬੜਾ ਵਧੀਆ ਲੱਗਦਾ ਹੈ ਕਿ ਸਨੀ ਵੀਰ ਔਰ ਸ਼ਾਇਦ ਰੱਬ ਨੇ ਸਾਨੂੰ ਨਾਲ, ਸਾਨੂੰ ਪਰਿਵਾਰ ਨੂੰ ਸਾਰੇ ਨੂੰ ਇਕੱਠਾ ਕਰਕੇ ਤੇ ਇਹ ਸੇਵਾ ਜਿਹੜੀ ਆ ਇਹ ਲੈ ਕੇ ਚੱਲੇ ਆ। ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ। ਔਰ ਸੋ ਮੈਂ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।